ਪੰਜਾਬ ਦਾ ਵਾਤਾਵਰਣ ਦਿਨੋ ਦਿਨ ਦੂਸ਼ਿਤ ਹੁੰਦਾ ਜਾ ਰਿਹਾ ਤੇ ਤਪਸ਼ ਦੇ ਕਾਰਨ ਹੁਣ ਤਾਪਮਾਨ ਗਰਮੀਆਂ ਦੇ ਵਿੱਚ ਸੰਤਾਲੀ ਤੋਂ ਲੈ ਕੇ ਅੜਤਾਲੀ ਡਿਗਰੀ ਸੈਲਸੀਅਸ ਤੱਕ ਪਹੁੰਚ ਚੁੱਕਿਆ ਹੈ। ਸੋ ਪੰਜਾਬ ਸਰਕਾਰ ਦੇ ਵੱਲੋਂ ਵੀ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਲਈ ਹੁਣ ਅਹਿਮ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਨਾਭਾ ਦੇ SDM Tarsem Chand ਵੱਲੋਂ ਨਾਭਾ ਦੇ nature ਪਾਰਕ ਦੇ ਵਿੱਚ ਤ੍ਰਿਵੇਣੀ ਤੋਂ ਇਲਾਵਾ ਹੋਰ ਵੀ ਬੂਟੇ ਲਗਾਏ ਗਏ। ਉਹਨਾਂ ਕਿਹਾ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੰਦਰਾਂ ਲੱਖ ਬੂਟੇ ਲਗਾਉਣ ਦਾ ਟੀਚਾ ਹੈ ਤੇ ਲੋਕ ਵੀ ਸਾਥ ਦੇਣ। ਉਹਨਾਂ ਕਿਹਾ ਕਿ ਸਿਰਫ ਬੂਟੇ ਲਗਾਉਣਾ ਹੀ ਨਹੀਂ, ਉਹਨਾਂ ਦੀ ਦੇਖਭਾਲ ਕਰਨੀ ਵੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। SDM ਨੇ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਬੂਟੇ ਲਗਾਉਣਾ ਚਾਹੁੰਦਾ ਹੈ ਤਾਂ ਉਹ ਮੇਰੇ ਨਾਲ ਸੰਪਰਕ ਕਰੇ, ਉਹਨਾਂ ਨੂੰ ਬੂਟੇ ਫ੍ਰੀ ਦੇ ਵਿੱਚ ਦਿੱਤੇ ਜਾਣਗੇ। ਇਸ ਉਪਰਾਲੇ ਨੂੰ ਵੇਖ ਕੇ ਨਾਭਾ ਨਿਵਾਸੀ ਵੀ ਕਾਫੀ ਖੁਸ਼ ਹਨ। ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਵੀ ਬੂਟੇ ਲਗਾਉਣ ਦੇ ਵਿੱਚ ਮੋਹਰੀ ਕਤਾਰ ਦੇ ਵਿੱਚ ਸ਼ਾਮਿਲ ਹੋ ਕੇ ਬੂਟੇ ਲਗਾਵਾਂਗੇ।
ਪਾਰਕ ਦੇ ਵਿੱਚ ਆਇਆ ਤੇ ਤਰਵੈਣੀਆਂ ਲਗਾ ਰਹੇ ਹਾਂ ਜੀ, ਤੇ ਇਹਦੇ ਵਿੱਚ ਨਿੰਮ, ਪਿੱਪਲ ਤੇ ਬੋਹੜ ਦਾ ਬੂਟਾ ਹੁੰਦਾ ਤੇ ਆਕਸੀਜਨ ਬਹੁਤ ਛੱਡਦੇ ਨੇ, ਤੇ ਮੇਰੀ ਕੋਸ਼ਿਸ਼ ਹੈ ਵੀ ਮੈਂ ਵੀ ਆਪਣਾ ਨਿਮਾਣਾ ਜਿਹਾ ਯਤਨ ਕਰਾਂ ਇਹਦੇ ਵਿੱਚ ਵਾਤਾਵਰਨ ਨੂੰ ਬਚਾਉਣ ਲਈ। ਹਾਂਜੀ, ਸਰਕਾਰ ਦੀ ਤਾਂ ਮੈਂ ਹੀ ਉਹਦੇ ਅਧੀਨ ਹੀ ਕੰਮ ਕਰ ਰਿਹਾ। ਮੈਨੂੰ ਵੀ ਬੂਟੇ ਲਾਉਣ ਦਾ ਸ਼ੌਂਕ ਹੈ। ਅੱਛਾ। ਤੇ ਮੈਂ ਨਾਭੇ ਦੇ ਲੋਕਾਂ ਨੂੰ ਅਪੀਲ ਕਰਦਾ, ਜਿੰਨੇ ਵੀ ਬੂਟੇ ਤੁਹਾਨੂੰ ਚਾਹੀਦੇ ਨੇ ਮੇਰੇ ਦਫ਼ਤਰ ਆ ਜਾਓ, ਮੇਰੇ ਨਾਲ ਸੰਪਰਕ ਕਰ ਲਓ, ਫ੍ਰੀ ਆਫ ਕਾਸਟ ਦਵਾਵਾਂਗੇ। ਸਰਕਾਰੀ ਥਾਵਾਂ ਜਿੱਥੇ ਖਾਲੀ ਪਈਆਂ ਨੇ, ਬਿਨਾਂ ਵਰਤੀਆਂ ਥਾਵਾਂ ਨੇ, ਉੱਥੇ ਅਸੀਂ ਵੱਧ ਤੋਂ ਵੱਧ ਬੂਟੇ ਲਗਾਈਏ। ਤੇ ਇਹ ਵੀ ਬੇਨਤੀ ਹੈ ਵੀ ਬੂਟੇ ਲਗਾ ਕੇ ਭੁੱਲ ਨਾ ਜਾਈਏ, ਬਾਅਦ ਚ ਉਹਨਾਂ ਨੂੰ ਪਾਲੀਏ ਵੀ। Nature ਪਾਰਕ ਹੈਗਾ, ਇਹਦੇ ਵਿੱਚ ਤਾਂ ਜੰਗਲਾਤ ਵਿਭਾਗ ਦਾ ਸਟਾਫ ਹੈਗਾ ਤੇ ਉਹਨਾਂ ਨੂੰ ਕਵਾਂਗੇ। ਬਾਕੀ ਜਿੱਥੇ ਜਿੱਥੇ ਮੈਂ ਤਰਵੈਣੀਆਂ ਲਾਉਂਗਾ, ਉੱਥੋਂ ਇੱਕ ਇਹ ਵੀ ਹੁਣ ਗਰੁੱਪ ਬਣਾ ਲਾਂਗਾ WhatsApp ਤੇ, ਪੰਦਰਾਂ ਦਿਨਾਂ ਬਾਅਦ ਜੀ ਪੀ ਐਸ ਰਾਹੀਂ ਫੋਟੋ ਖਿੱਚ ਕੇ ਉਹਦੀ ਜਿਹੜੀ ਕੀ ਸਥਿਤੀ ਹੈ, ਕੀ ਬੂਟਾ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਜਿਵੇਂ ਪਿਛਲੀ ਵਾਰੀ ਬੂਟੇ ਲਾਏ ਸੀ ਤਾਂ ਇਹਦੇ ਪਿੱਪਲ ਤੇ ਨਿੰਮ ਤਾਂ ਚੱਲੇ ਨੇ ਕਈ ਜਗ੍ਹਾ, ਇੱਕ ਦੋ ਜਗ੍ਹਾ ਜਿਹੜਾ ਬੋਹੜ ਹੈ ਉਹਦਾ ਨਹੀਂ ਚੱਲਿਆ, ਤਾਂ ਉਹਦੀ ਜਗ੍ਹਾ ਨਵਾਂ ਬੋਹੜ ਨਾਲ ਲਾਇਆ ਜਾਊਗਾ। ਵੱਧ ਤੋਂ ਵੱਧ ਬੂਟੇ ਲਗਾਓ ਜੀ, ਕਿਉਂਕਿ ਜਿੰਨੀ ਤਪਸ਼ ਵੱਧ ਰਹੀ ਹੈ ਬ੍ਰਹਮੰਡ 'ਚ ਤੇ ਉਹ ਬਹੁਤ ਖਤਰਨਾਕ ਹੈ ਜੀ। ਕਿਤੇ ਇਹ ਨਾ ਹੋਵੇ ਅਸੀਂ ਤਬਾਹੀ ਦੇ ਕਗਾਰ ਤੇ ਪਹੁੰਚ ਜਾਈਏ। ਤੇ ਮੈਂ ਅਪੀਲ ਕਰਦਾ ਨਾਭੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਕਿ ਵੱਧ ਤੋਂ ਵੱਧ ਬੂਟੇ ਲਾਈਏ, ਤੇ ਬੂਟਿਆਂ ਦੀ ਜੇ ਕੋਈ ਕਮੀ ਹੈ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਤੇ ਮੈਂ ਜਿਹੜਾ ਸਰਕਾਰੀ ਥਾਵਾਂ 'ਚ ਬੂਟੇ ਲਾਉਣ ਫ੍ਰੀ ਆਫ ਕਾਸਟ ਮੈਂ ਬੂਟੇ ਦਵਾਉਣ ਲਈ ਪਾਬੰਦ ਹਾਂ ਜੀ।